22 ਅਪ੍ਰੈਲ 2025 ਨੂੰ ਪਹਿਲਗਾਮ ਨੇੜੇ ਬੈਸਰਨ ਵਾਦੀ ਵਿੱਚ ਇੱਕ ਆਤੰਕਵਾਦੀ ਹਮਲਾ ਹੋਇਆ, ਜਿਸ ਦੇ ਵਿੱਚ 26 ਲੋਕ ਮਾਰੇ ਗਏ ਤੇ ਹੋਰ 17 ਲੋਕ ਜ਼ਖਮੀ ਹੋ ਗਏ। ਇਹਨਾਂ 26 ਲੋਕਾਂ ਦੇ ਵਿੱਚੋਂ 25 ਲੋਕ ਭਾਰਤੀ ਸਨ ਤੇ ਇੱਕ ਨੇਪਾਲ ਦਾ ਸੀ। ਪਹਿਲਗਾਮ ਦੇ ਵਿੱਚ ਪਹਿਲੀ ਵਾਰੀ ਆਤੰਕਵਾਦੀ ਹਮਲਾ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਕਈ ਵਾਰ ਆਤੰਕਵਾਦੀ ਹਮਲੇ ਹੋ ਚੁੱਕੇ ਨੇ। ਜੇ ਆਪਾਂ ਪਿਛਲੇ ਆਤੰਕਵਾਦੀ ਹਮਲਿਆਂ ਨੂੰ ਦੇਖੀਏ ਤਾਂ 2000 ਸੰਨ ਦੇ ਵਿੱਚ ਅਗਸਤ ਦੇ ਵਿੱਚ ਅਮਰਨਾਥ ਉੱਪਰ ਜਾਣ ਵਾਲੀ ਯਾਤਰਾ ਦੇ ਯਾਤਰੀਆਂ ਨੂੰ ਨਿਸ਼ਾਨੇ ਬਣਾਉਂਦੇ ਹੋਏ ਕਈ ਥਾਵਾਂ ਦੇ ਉੱਪਰ ਮਿਲੀਟੈਂਟਸ ਦੇ ਵੱਲੋਂ ਹਮਲਾ ਕੀਤਾ ਗਿਆ ਸੀ। ਪਹਿਲਗਾਮ ਦੇ ਨੁਨਵਾਨ ਬੇਸ ਕੈਂਪ ਦੇ ਵਿੱਚ 32 ਲੋਕ ਮਾਰੇ ਗਏ ਸਨ, ਜਿਨ੍ਹਾਂ ਵਿੱਚੋਂ 21 ਹਿੰਦੂ ਯਾਤਰੀ, 7 ਮੁਸਲਮਾਨ ਦੁਕਾਨਦਾਰ ਤੇ 3 ਸੁਰੱਖਿਆ ਕਰਮਚਾਰੀ ਸ਼ਾਮਲ ਸਨ। ਇਹ ਹਮਲਾ ਕਈ ਥਾਵਾਂ ਤੇ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚ ਕੁੱਲ 89 ਤੋਂ ਲੈ ਕੇ 105 ਲੋਕ ਮਾਰੇ ਗਏ ਸਨ ਤੇ ਘੱਟੋ ਘੱਟ 62 ਲੋਕ ਜ਼ਖਮੀ ਹੋਏ ਸਨ। ਪਰ ਇਸ ਵਾਰ ਜੋ ਹਮਲਾ ਪਹਿਲਗਾਮ ਦੇ ਉੱਪਰ ਹੋਇਆ, ਇਸ ਦੀ ਜ਼ਿੰਮੇਵਾਰੀ TRF ਦਾ ਰੈਜ਼ਿਸਟੈਂਟ ਫਰੰਟ ਨਾਮ ਦੇ ਇੱਕ ਗਰੁੱਪ ਨੇ ਲਈ ਹੈ। TRF ਜੋ ਕਿ ਲਸ਼ਕਰ ਤੈਬਾ ਨਾਲ ਇੱਕ ਸੰਬੰਧਿਤ ਆਤੰਕਵਾਦੀ ਗਰੁੱਪ ਹੈ। ਇਸ ਕਾਰਨ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਤਣਾਅ ਦੀ ਹਾਲਤ ਬਹੁਤ ਜ਼ਿਆਦਾ ਵੱਧ ਗਈ ਹੈ। ਇਸ ਹਮਲੇ ਦੇ ਵਿੱਚ ਜਿੰਨੇ ਵੀ ਲੋਕ ਮਾਰੇ ਗਏ ਨੇ, ਸਾਰੇ ਬਿਲਕੁਲ ਨਿਰਦੋਸ਼ ਸੀਗੇ। ਸਾਰੇ ਆਪਣੀਆਂ ਛੁੱਟੀਆਂ ਬਤੀਤ ਕਰਨ ਗਏ ਸੀਗੇ, ਪਹਿਲਗਾਮ ਦੇ ਵਿੱਚ ਕੁਦਰਤ ਦਾ ਖੂਬਸੂਰਤ ਨਜ਼ਾਰਾ ਮਾਣਨ ਗਏ ਸੀ। ਇਸ ਹਮਲੇ ਨੂੰ ਵੇਖ ਕੇ ਇੰਡੀਅਨ ਗੌਰਮੈਂਟ ਨੇ ਕੁਝ ਸਖਤ ਕਦਮ ਚੁੱਕੇ ਨੇ, ਜਿਵੇਂ ਕਿ ਪਾਕਿਸਤਾਨੀਆਂ ਵਾਸਤੇ ਇੰਡੀਆ ਦੇ ਵਿੱਚ ਵੀਜ਼ਾ ਸੇਵਾਵਾਂ ਰੱਦ ਕਰ ਦਿੱਤੀਆਂ ਗਈਆਂ, ਜਾਂ ਪਾਕਿਸਤਾਨੀ ਜਿੰਨੇ ਵੀ ਇਸ ਵੇਲੇ ਇੰਡੀਆ ਦੇ ਵਿੱਚ ਹਨ, ਉਹਨਾਂ ਨੂੰ ਕਿਹਾ ਗਿਆ ਹੈ ਕਿ 48 ਘੰਟਿਆਂ ਦੇ ਵਿੱਚ ਤੁਸੀਂ ਇੰਡੀਆ ਛੱਡ ਕੇ ਪਾਕਿਸਤਾਨ ਚਲੇ ਜਾਓ। ਇੰਡਸ ਵਾਟਰ ਟ੍ਰੀਟੀ ਜਿਹੜੀ ਹੈਗੀ, ਉਸ ਨੂੰ ਵੀ ਰੱਦ ਕਰ ਦਿੱਤਾ ਗਿਆ ਹੈਗਾ ਤੇ ਕੁਝ ਬਾਰਡਰ ਏਰੀਏ ਜਿਹੜੇ ਹੈਗੇ, ਉਹਨਾਂ ਨੂੰ ਸੀਲ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ ਹੈਗਾ। ਹੁਣ ਇੱਥੇ ਮੇਨ ਦੇਖਣ ਵਾਲੀ ਚੀਜ਼ ਹੈ ਕਿ ਇੰਡਸ ਵਾਟਰ ਟ੍ਰੀਟੀ ਹੈ ਕੀ, ਜਿਸ ਨੂੰ ਜਿਹੜਾ ਰੱਦ ਕਰ ਦਿੱਤਾ ਗਿਆ ਇੰਡੀਅਨ ਗੌਰਮੈਂਟ ਦੇ ਵੱਲੋਂ। ਅਸਲ ਦੇ ਵਿੱਚ ਇੰਡਸ ਵਾਟਰ ਟ੍ਰੀਟੀ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਇੱਕ ਪਾਣੀ ਦਾ ਸਮਝੌਤਾ ਹੈ, ਜਿਸ ਨੂੰ ਕਿ 1960 ਦੇ ਵਿੱਚ ਸਾਈਨ ਕੀਤਾ ਗਿਆ ਸੀ। ਇਹ ਇੱਕ ਪਾਣੀ ਦਾ ਸਮਝੌਤਾ ਸੀਗਾ ਜੋ ਕਿ ਇੰਡੀਆ ਤੋਂ ਪਾਕਿਸਤਾਨ ਵੱਲ ਜਾਂਦਿਆਂ ਦਰਿਆਵਾਂ ਦੇ ਬਾਰੇ ਸਾਈਨ ਕੀਤਾ ਗਿਆ ਸੀਗਾ। ਇਹ ਇੰਡਸ ਵਾਟਰ ਟ੍ਰੀਟੀ 6 ਦਰਿਆਵਾਂ ਦੇ ਪਾਣੀਆਂ ਨੂੰ ਲੈ ਕੇ ਸਾਈਨ ਕੀਤੀ ਗਈ ਸੀ, ਜਿਸ ਵਿੱਚ ਆਉਣ ਵਾਲੇ ਪੱਛਮੀ ਦਰਿਆ ਪਾਕਿਸਤਾਨ ਨੂੰ ਦੇ ਦਿੱਤੇ ਗਏ ਸੀ ਤੇ ਪੂਰਬੀ ਦਰਿਆ ਇੰਡੀਆ ਨੂੰ ਦੇ ਦਿੱਤੇ ਗਏ ਸੀ। ਪੱਛਮੀ ਦਰਿਆਵਾਂ ਦੇ ਵਿੱਚ ਇੰਡਸ, ਜੇਹਲਮ ਤੇ ਚਨਾਬ ਆਉਂਦੇ ਹਨ ਤੇ ਪੂਰਬੀ ਦਰਿਆਵਾਂ ਦੇ ਵਿੱਚ ਸਤਲੁਜ, ਰਾਵੀ ਤੇ ਬਿਆਸ ਦਰਿਆ ਆਉਂਦੇ ਹਨ। ਇਸ ਟ੍ਰੀਟੀ ਦੇ ਵਿੱਚ ਆਉਣ ਵਾਲੇ ਪੱਛਮੀ ਦਰਿਆ ਦੇ ਪਾਣੀ ਦੇ ਉੱਪਰ ਪੂਰੇ ਦਾ ਪੂਰਾ ਹੱਕ ਪਾਕਿਸਤਾਨ ਨੂੰ ਦਿੱਤਾ ਗਿਆ ਸੀਗਾ। ਇਸ ਦੇ ਮੁਕਾਬਲੇ ਇੰਡੀਆ ਸਿਰਫ ਕੁਝ ਲਿਮਟਿਡ ਪਾਣੀ ਦਾ ਹਿੱਸਾ ਵਰਤ ਸਕਦਾ ਸੀਗਾ ਪਾਕਿਸਤਾਨ ਦੇ ਏਰੀਏ ਦੇ ਅੰਡਰ ਆਉਣ ਵਾਲੇ ਦਰਿਆਵਾਂ ਦੇ ਵਿੱਚੋਂ, ਜਿਵੇਂ ਕਿ ਖੇਤੀ ਵਾਸਤੇ ਪਾਣੀ, ਪੀਣ ਵਾਸਤੇ ਪਾਣੀ ਤੇ ਬਿਜਲੀ ਬਣਾਉਣ ਵਾਸਤੇ ਪਾਣੀ ਲਈ ਇੰਡੀਆ ਕੁਝ ਲਿਮਟਿਡ ਹਿੱਸਾ ਪਾਣੀ ਦਾ ਵਰਤ ਸਕਦਾ ਸੀ। ਪਰ ਇਸ ਦੇ ਮੁਕਾਬਲੇ ਪੂਰਬੀ ਦਰਿਆਵਾਂ ਦੇ ਉੱਤੇ ਸਿਰਫ ਤੇ ਸਿਰਫ ਇੰਡੀਆ ਦਾ ਹਿੱਸਾ ਸੀਗਾ, ਉਹਨਾਂ ਦਰਿਆਵਾਂ ਦਾ ਪਾਣੀ ਪਾਕਿਸਤਾਨ ਨਹੀਂ ਵਰਤ ਸਕਦਾ। ਇਸ ਟ੍ਰੀਟੀ ਦੇ ਵਿੱਚ ਇਹ ਵੀ ਲਿਖਿਆ ਗਿਆ ਸੀਗਾ ਕਿ ਇੰਡੀਆ ਪੱਛਮੀ ਦਰਿਆਵਾਂ ਦੇ ਉੱਪਰ ਕੋਈ ਵੀ ਇਹੋ ਜਿਹਾ ਪ੍ਰੋਜੈਕਟ ਨਹੀਂ ਲਾ ਸਕਦਾ ਜਿਹਦੇ ਕਰਕੇ ਕਿ ਪਾਕਿਸਤਾਨ ਦਾ ਪਾਣੀ ਰੋਕਿਆ ਜਾ ਸਕੇ। ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਟ੍ਰੀਟੀ ਇੰਨੀ ਮਹੱਤਵਪੂਰਨ ਕਿਉਂ ਆ ਦੋਵਾਂ ਦੇਸ਼ਾਂ ਦੇ ਵਾਸਤੇ। ਇਹ ਸਮਝੌਤਾ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਹੋਣ ਵਾਲੀਆਂ ਤਿੰਨਾਂ ਜੰਗਾਂ ਦੇ ਬਾਵਜੂਦ ਵੀ ਕਾਇਮ ਰਿਹਾ।
ਪਾਕਿਸਤਾਨ ਦੀ 80% ਖੇਤੀ ਇਹਨਾਂ ਤਿੰਨਾਂ ਦਰਿਆਵਾਂ ਦੇ ਪਾਣੀ ਦੇ ਉੱਪਰ ਨਿਰਭਰ ਹੈ। ਪਰ ਹੁਣ 2025 ਦੇ ਪਹਿਲਗਾਮ ਹਮਲੇ ਤੋਂ ਬਾਅਦ ਇੰਡੀਅਨ ਗੌਰਮੈਂਟ ਨੇ ਇਸ ਟ੍ਰੀਟੀ ਨੂੰ ਰੱਦ ਕਰਨ ਦੀ ਚੁਣੌਤੀ ਦਿੱਤੀ ਹੈ। ਇਸ ਕਾਰਨ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਤਣਾਅ ਦੇ ਹਾਲਾਤ ਹੋਰ ਜ਼ਿਆਦਾ ਵੱਧ ਗਏ ਹਨ। ਨਾਲ ਦੇ ਨਾਲ ਹੀ ਪਾਕਿਸਤਾਨ ਸਰਕਾਰ ਨੇ ਇਹ ਗੱਲ ਕਹੀ ਹੈ ਕਿ ਜੇ ਇੰਡੀਆ ਪਾਕਿਸਤਾਨ ਦੇ ਵਿੱਚ ਆਉਣ ਵਾਲੇ ਪਾਣੀ ਨੂੰ ਰੋਕੇਗਾ ਤੇ ਇਸ ਨੂੰ ਅਸੀਂ ਇੱਕ ਜੰਗ ਦੇ ਐਲਾਨ ਦੇ ਤੌਰ ਤੇ ਲਵਾਂਗੇ। ਅਮਰੀਕਾ, ਇੰਗਲੈਂਡ, ਫਰਾਂਸ, ਇਜ਼ਰਾਈਲ ਨੇ ਇਸ ਹਮਲੇ ਦੀ ਨਿੰਦਿਆ ਕਰਦਿਆਂ ਇੰਡੀਆ ਦੇ ਹੱਕ ਵਿੱਚ ਖੜੇ ਹੋਣ ਦੀ ਗੱਲ ਕੀਤੀ ਹੈ। ਇਹ ਹਮਲਾ ਸਿਰਫ ਮਨੁੱਖਤਾ ਦੇ ਉੱਪਰ ਇੱਕ ਹਮਲਾ ਨਹੀਂ ਸੀਗਾ, ਕਸ਼ਮੀਰ ਵਿੱਚ ਵੱਧ ਰਹੇ ਅਮਨ, ਸ਼ਾਂਤੀ ਅਤੇ ਟੂਰਿਜ਼ਮ ਦੀ ਵੱਧ ਰਹੀ ਲਹਿਰ ਨੂੰ ਵੀ ਇੱਕ ਬਹੁਤ ਵੱਡਾ ਝਟਕਾ ਦੇ ਕੇ ਗਿਆ ਹੈ। ਇਹ ਜੋ ਕੁਛ ਵੀ ਪਹਿਲਗਾਮ ਦੇ ਵਿੱਚ ਹੋਇਆ, ਇਹ ਬਹੁਤ ਗਲਤ ਹੋਇਆ, ਇਹ ਸਭ ਕੁਝ ਨਹੀਂ ਹੀ ਹੋਣਾ ਚਾਹੀਦਾ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।